ਤੁਸੀਂ ਦੇਖ ਰਹੇ ਹੋ ਜੀ ਤੁਹਾਡਾ ਆਪਦਾ ਆਪਣਾ ਚੈਨਲ, ਤੇ ਆਪਾਂ ਚੈਨਲ ਤੇ ਹਰ ਰੋਜ਼ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ। ਵੀਡੀਓ 'ਚ ਲਗਭਗ ਅੱਠ ਤੋਂ ਨੌ ਗੱਡੀਆਂ ਡੇਲੀ ਹੁੰਦੀਆਂ ਸੀ ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚਦੇ ਹਾਂ, ਤੇ ਤੁਹਾਨੂੰ ਅੱਜ ਵੀ ਤੁਹਾਡੇ ਪਸੰਦ ਦੀਆਂ ਗੱਡੀਆਂ ਮਿਲ ਜਾਣਗੀਆਂ ਤੁਹਾਡੇ ਏਰੀਏ 'ਚੋਂ। ਤੁਹਾਡੇ ਏਰੀਏ 'ਚੋਂ ਨਾ ਹੋਵੇ ਤਾਂ ਤੁਹਾਡੇ ਲਾਗੇ ਤਾਗੇ ਪੱਕਾ ਮਿਲ ਜੂਗੀ। ਤੇ ਵੀਡੀਓ ਨੂੰ ਤੁਸੀਂ ਦੇਖੋ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਐਡ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਆਪਾਂ ਤੁਹਾਡੇ ਖਾਤਰ ਬੀਟ ਲੈ ਕੇ ਪਹੁੰਚੇ ਹਾਂ। ਪੈਟਰੋਲ ਤੇ ਗੱਡੀ ਆ, ਪਲੱਸ ਸੀ ਐਨ ਜੀ ਤੇ ਹੈ, ਸੀ ਐਨ ਜੀ ਕਿੱਟ ਲੱਗੀ ਹੋਈ ਹੈ। ਦੋ ਹਜ਼ਾਰ ਦਸ ਮਾਡਲ ਗੱਡੀ ਆਪਾਂ ਨੂੰ ਮਿਲ ਜੂਗੀ। ਰੇਟ ਦੀ ਗੱਲ ਕਰੀਏ, ਪਚੱਤਰ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਖੜੀ ਹੈ ਝੁਨੀਰ ਏਰੀਆ 'ਚ, ਜਾ ਕੇ ਕਿਸੇ ਨੇ ਦੇਖਣੀ ਹੈ ਝੁਨੀਰ ਜਾ ਕੇ ਦੇਖ ਸਕਦੇ ਹੋ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ। ਅੰਦਰੋਂ ਵੀ ਗੱਡੀ ਪੂਰੀ ਵਧੀਆ ਪਈ ਹੈ, ਬਾਹਰੋਂ ਵਧੀਆ। ਟਾਇਰ ਵੀ ਤੁਸੀਂ ਚੈੱਕ ਕਰ ਲਓ, ਟਾਇਰ ਵੀ ਵਧੀਆ ਨੇ, ਬਾਕੀ ਕੋਈ ਨੁਕਸ ਨਹੀਂ ਗੱਡੀ 'ਚ। ਤੇ ਪਚੱਤਰ ਹਜ਼ਾਰ ਦੇ ਵਿੱਚੋਂ ਲੈਸ ਬੈਸ ਹੋ ਜਾਊਗਾ। ਇੰਜਣ ਗੇਅਰ ਚੈੱਕ ਕਰਕੇ ਆਪਦੀ ਪੂਰੀ ਤਸੱਲੀ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ। ਤੇ ਕੋਈ ਹੋਰ ਗੱਲ ਕਰਨੀ ਹੋਵੇ ਮਾਲਕ ਨਾਲ ਤਾਂ ਤੁਸੀਂ ਨੰਬਰ ਨੋਟ ਕਰੋ। ਨੰਬਰ ਹੈ ਸਤਾਨਵੇਂ ਸੱਤ ਸੌ ਪਚਾਨਵੇਂ ਬੱਤੀ ਪੰਜ ਸੌ ਅਠਾਨਵੇਂ। ਨੰਬਰ ਸੈਕਿੰਡ ਤੇ ਇਨੋਵਾ ਗੱਡੀ ਦੀ ਕਾਫੀ ਮੰਗ ਆ ਰਹੀ ਸੀਗੀ। ਇਨੋਵਾ ਗੱਡੀ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਦੋ ਹਜ਼ਾਰ ਉਨੱਤੀ ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਇੱਕ ਲੱਖ ਤੇ ਨੱਬੇ ਹਜ਼ਾਰ ਰੁਪਿਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਕਿਸੇ ਨੇ ਦੇਖਣੀ ਹੈ, ਮਲੇਰਕੋਟਲੇ ਖੜੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਟਾਇਰ ਵਧੀਆ ਆਪਾਂ ਨੂੰ ਮਿਲ ਜਾਣਗੇ ਸੱਤਰ ਤੋਂ ਪਚੱਤਰ ਪੈਸੇ। ਤੇ ਮਲੇਰਕੋਟਲੇ ਸਾਈਡ ਤੋਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਕਾਫੀ ਡਿਮਾਂਡ ਪਾਈ ਸੀਗੀ, ਲੈ ਕੇ ਪਹੁੰਚੇ ਹਾਂ ਜੀ। ਤੇ ਤੁਸੀਂ ਚੈੱਕ ਕਰ ਲਓ ਗੱਡੀ ਨੂੰ, ਜਾ ਕੇ ਚਲਾ ਕੇ ਦੇਖ ਲਓ। ਕਿਸੇ ਨੂੰ ਵੀ ਪਸੰਦ ਆਵੇ ਤੁਸੀਂ ਜਾ ਕੇ ਦੇਖ ਲਓ ਜੀ। ਕੋਈ ਵੀ ਚਾਹਵਾਨ ਹੈਗਾ ਖਰੀਦਣ ਦਾ, ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਹੈ, ਅਠਾਸੀ ਚਾਰ ਸੌ ਤਿਹੱਤਰ ਛਿਆਹਠ ਦੋ ਸੌ ਅਠੱਤੀ। ਨੰਬਰ ਤਿੰਨ ਤੇ ਵੈਗਨਰ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਵੈਗਨਰ ਗੱਡੀ ਹੈ, ਕੰਡੀਸ਼ਨ ਦੀ ਆਲ ਓਕੇ ਹੈ ਜੀ। ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਬਹੁਤ ਵਧੀਆ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈਗੀ। ਤੇ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਤੁਹਾਡੇ ਸਾਹਮਣੇ ਗੱਡੀ ਹੈ ਜੀ। ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਲਿਆ ਹੋਊਗਾ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ, ਤਿੰਨ ਪੈਂਹਠ ਜੀ। ਬਾਕੀ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕਰ ਲਵਾਂਗੇ। ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਗੱਡੀ ਨੂੰ ਚਲਾ ਕੇ, ਕਿਸੇ ਨੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਫਸਟ ਓਨਰ ਗੱਡੀ ਹੈ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ।
ਤੇ ਜਿਹੜੇ ਮਾਲਕ ਨੇ ਵੈਗਨਰ ਗੱਡੀ ਦੇ, ਉਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਜ਼ੀਰੋ ਇਕਾਹਠ ਅਠਾਸੀ, ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਗਾ। ਇੱਕ ਤੁਸੀਂ ਹੁਣ swift ਗੱਡੀ ਚੈੱਕ ਕਰੋ ਜੀ, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਸਤਾਰਾਂ ਮਾਡਲ ਹੈ, ਤਿੰਨ ਨੱਬੇ ਡਿਮਾਂਡ ਹੈ, ਗ੍ਰੇ ਕਲਰ 'ਚ ਗੱਡੀ ਹੈ ਤੇ ਮਾਲਕ ਦਾ ਏਰੀਆ ਗੁਰੂ ਹਰਸਹਾਈ। ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਸਾਫ ਸੁਥਰੀ ਸੋਹਣੀ ਗੱਡੀ ਹੈ। ਜਾ ਕੇ ਕੋਈ ਦੇਖਣਾ ਚਾਹੁੰਦਾ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਵਧੀਆ ਸੋਹਣੀ ਸਾਫ ਸੁਥਰੀ ਨਵੀਂ ਵਰਗੀ ਗੱਡੀ ਹੈ ਜੀ। ਬਾਕੀ ਤੁਹਾਡੇ ਸਾਹਮਣੇ ਫੋਟੋਆਂ ਤੁਸੀਂ ਦੇਖ ਹੀ ਰਹੇ ਹੋ, ਚਾਰੇ ਪਾਸੋਂ ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ ਜੀ। ਤੇ ਟਾਇਰ ਵਧੀਆ ਨੇ, ਗੱਡੀ ਵਧੀਆ, ਨਾ ਕੋਈ ਐਕਸੀਡੈਂਟ, ਨਾ ਕੋਈ ਡੈਮੇਜ, ਨਾ ਕੋਈ ਗਲੀ ਸੜੀ। ਤੇ ਰੇਟ ਮੌਕੇ ਤੇ ਹੋ ਜਾਊਗਾ, ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ। ਨੰਬਰ ਬਾਈ ਦਾ ਪਚਾਨਵੇਂ ਨੌ ਸੌ ਚੌਵੀ ਚੌਂਹਠ ਇੱਕ ਸੌ ਅਠਾਨਵੇਂ, ਇਸ ਨੰਬਰ ਤੇ ਮਾਲਕ ਨਾਲ ਗੱਲ ਕਰ ਲਿਓ ਜੀ। ਗੱਡੀਆਂ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ ਕੱਲੀ ਕੱਲੀ ਕਰਕੇ, ਤੇ ਅੱਗੇ ਹੋਰ ਵੀ ਗੱਡੀਆਂ ਨੇ ਤੇ ਕੱਲੀ ਕੱਲੀ ਆਪਾਂ ਗੱਡੀ ਦੀ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਏਰੀਏ ਚੋਂ ਤੁਹਾਨੂੰ ਗੱਡੀਆਂ ਮਿਲ ਗਈਆਂ ਹੋਣਗੀਆਂ। ਜੇ ਤੁਹਾਡੇ ਏਰੀਏ ਚੋਂ ਜਾਂ ਤੁਹਾਡੇ ਲਾਗੇ ਤਾਗੇ ਵੀ ਗੱਡੀ ਤੁਹਾਨੂੰ ਨਾ ਮਿਲੇ ਤਾਂ ਆਪਣੀ ਕੱਲ੍ਹ ਵਾਲੀ ਵੀਡੀਓ ਚੈੱਕ ਕਰ ਲਓ, ਪਰਸੋਂ ਵਾਲੀ ਵੀਡੀਓ ਚੈੱਕ ਕਰ ਲਓ, ਕਿਉਂਕਿ ਹਰ ਏਰੀਏ ਚੋਂ ਆਪਾਂ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਸਪੈਸ਼ਲ ਗੱਡੀਆਂ ਦੀ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਤੇ ਤੁਹਾਡੇ ਖਾਤਰ ਲੈ ਕੇ ਪਹੁੰਚਦੇ ਹਾਂ ਜੀ। ਤੇ ਮੈਂ ਗੱਡੀਆਂ ਦੀ ਵੀਡੀਓ ਜਿਹੜੀ ਲੈ ਕੇ ਪਹੁੰਚਦਾ, ਗੱਡੀਆਂ ਦੀ ਫੋਟੋਆਂ ਲੈ ਕੇ ਪਹੁੰਚਦਾ, ਐਡ ਲੈ ਕੇ ਪਹੁੰਚਦਾ। ਜਿਹੜੇ ਤੁਸੀਂ ਕਮੈਂਟ ਕਰਦੇ ਹੋ ਜੀ, ਜਿਹੜੇ ਏਰੀਏ ਚੋਂ ਉੱਥੋਂ ਹੀ ਆਪਾਂ ਲੈ ਕੇ ਪਹੁੰਚਦੇ ਹਾਂ। ਤੇ ਕੱਲੀ ਕੱਲੀ ਮਸ਼ੀਨਰੀ ਦੀ ਅੱਗੇ ਆਪਾਂ ਹੋਰ ਵੀ ਗੱਲ ਕਰਾਂਗੇ। ਤੇ ਤੁਸੀਂ ਵੀ ਕਮੈਂਟ ਕਰੋ ਜੇ ਤੁਸੀਂ ਲੈਣਾ ਚਾਹੁੰਦੇ ਹੋ, ਖਰੀਦਣੀ ਹੈ ਕੋਈ ਗੱਡੀ, ਕਿੰਨੇ ਰੇਟ 'ਚ, ਕਿਹੜੇ ਏਰੀਏ 'ਚੋਂ ਚਾਹੀਦੀ ਹੈ, ਦੱਸੋ ਮੈਨੂੰ ਕਮੈਂਟ ਦੇ ਵਿੱਚ ਲਾਜ਼ਮੀ ਲਿਖਿਓ। ਤੇ ਆਪਣੇ ਚੈਨਲ ਦਾ WhatsApp number ਲਾਜ਼ਮੀ ਤੁਸੀਂ ਨੋਟ ਕਰ ਲਿਆ ਕਰੋ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ 'ਚ ਹੀ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਆਪਣਾ ਨਹੀਂ ਹੁੰਦਾ ਜੀ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਕਰਾਂਗੇ। ਤੇ ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਏ 'ਚੋਂ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ, ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ ਬਸ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਬਈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਤਾਂ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਜੀ। ਸਬਸਕ੍ਰਾਈਬ ਕਰਨਾ ਜ਼ਰੂਰੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ। ਕੋਈ ਕਮਿਸ਼ਨ, ਕੋਈ ਪੈਸਾ, ਕੋਈ ਧੇਲਾ ਨਹੀਂ ਲੱਗਦਾ ਸਬਸਕ੍ਰਾਈਬ ਕਰਨ 'ਚ ਜੀ। ਤੁਸੀਂ ਸਪੋਰਟ ਕਰਿਆ ਕਰੋ ਫੁੱਲ ਬਟਾ ਫੁੱਲ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਆਪਦਾ ਹੀ ਆਪਣਾ ਚੈਨਲ ਹੈ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ, ਵੈਗਨਰ ਗੱਡੀ ਹੈ, ਪੈਟਰੋਲ ਪਲੱਸ ਸੀ ਐਨ ਜੀ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਗੱਡੀ ਦਾ ਮਾਡਲ ਦੋ ਹਜ਼ਾਰ ਸੋਲਾਂ ਲਾਸਟ ਮਹੀਨਾ ਜੀ। ਵੈਗਨਰ ਐਲ ਐਕਸ ਆਈ ਹੈ, ਸੀ ਐਨ ਜੀ ਪੈਟਰੋਲ ਦੋਵਾਂ ਤੇ ਹੈ। ਗੱਡੀ ਖੜੀ ਹੈ ਜੀ ਇਹ ਮਾਨਸਾ ਏਰੀਆ 'ਚ ਤੇ ਗੱਡੀ ਕੁੱਲ ਛਿਹੱਤਰ ਹਜ਼ਾਰ ਤੇ ਪੰਜ ਸੌ ਪੰਜਾਹ ਕਿਲੋਮੀਟਰ ਚੱਲੀ ਹੋਈ ਹੈ। ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਿਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਕਿਸੇ ਨੇ ਜਾ ਕੇ ਦੇਖਣੀ ਗੱਡੀ ਜਾ ਕੇ ਦੇਖ ਲਓ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਲਓ, ਕਿਸੇ ਨੂੰ ਪਸੰਦ ਆਈ ਹੈ ਜਾ ਕੇ ਆਪੇ ਗੱਲ ਕਰ ਲਿਓ। ਨੰਬਰ ਬਾਈ ਦਾ ਚੁਰਾਨਵੇਂ ਛੇ ਸੌ ਬੱਤੀ ਤੇ ਬਾਰਾਂ ਤਿੰਨ ਸੌ ਇੱਕ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਸੈਂਟਰੋ ਗੱਡੀ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਜੀ, ਪੈਂਹਠ ਹਜ਼ਾਰ ਰੁਪਏ ਮੰਗ ਹੈ ਤੇ ਗੱਡੀ ਖੜੀ ਹੈ ਬਈ ਪਟਿਆਲੇ ਏਰੀਏ 'ਚ, ਨਵੇਂ ਟਾਇਰਾਂ 'ਚ ਗੱਡੀ ਆ। ਪੈਂਹਠ ਹਜ਼ਾਰ ਰੁਪਏ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾੜਾ ਮੋਟਾ ਹੋਰ ਵੀ ਘਾਟਾ ਵਾਧਾ ਹੋ ਜਾਊਗਾ, ਐਨ ਓ ਸੀ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਰੰਗ ਗੱਡੀ ਦਾ ਵਧੀਆ ਸਾਫ ਸੁਥਰਾ ਸੋਹਣਾ ਪਿਆਗਾ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ, ਕੋਈ ਵੀ ਗੱਡੀ ਖਰੀਦਣ ਦਾ ਜੇਕਰ ਚਾਹਵਾਨ ਹੈਗਾ ਤਾਂ ਤੁਸੀਂ ਜਾ ਕੇ ਦੇਖ ਲਿਓ। ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੈ ਇੱਕ ਵਾਰੀ ਤੇ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਗੱਲ ਕਰ ਲਿਓ। ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ ਮਾਲਕ ਬਾਈ ਦਾ ਨੰਬਰ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਅਲਟੋ ਗੱਡੀ ਦੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ। ਦੋ ਲੱਖ ਦਸ ਹਜ਼ਾਰ ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਭਦੌੜ ਮਾਲਕ ਦਾ ਏਰੀਆ ਜੀ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਭਦੌੜ ਗੱਡੀ ਖੜੀ ਹੈ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਲਿਓ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਿਓ ਤੇ ਵਧੀਆ ਗੱਡੀ ਆ। ਭਦੌੜ ਦੇ ਲਾਗੇ ਇਹਨਾਂ ਦਾ ਪਿੰਡ ਆ, ਉੱਥੇ ਗੱਡੀ ਤੁਹਾਨੂੰ ਮਿਲ ਜੂਗੀ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਸੀ ਪਚਾਨਵੇਂ ਨੌ ਸੌ ਤੇਈ ਅੱਸੀ ਜ਼ੀਰੋ ਸਤਵੰਜਾ। ਤੇ ਗੱਲਬਾਤ ਆਪਾਂ ਪੂਰੀ ਕਰ ਲਈ ਜੀ ਵੀਡੀਓ ਦੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾਉਣਾ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ ਫੋਟੋਆਂ ਐਡ ਤੁਸੀਂ ਲਗਵਾ ਸਕਦੇ ਹੋ।